ਚੰਦਨ ਬਣ ਜਾਂਦੇ ਨੇ।
ਆ ਝਾੜੂ ਦਾ ਕੀ ਫਾਇਦਾ?
ਚੰਦਨ ਕੋਲੇ ਵਸਦੇ ਜਿਹੜੇ, ਚੰਦਨ ਬਣ ਜਾਂਦੇ ਆ, ਚੰਦਨ ਬਣ ਜਾਂਦੇ ਜਿਹੜੇ।
ਚੰਦਨ ਬਣ ਜਾਂਦੇ ਨੇ, ਚੰਦਨ ਕੋਲ ਵਸਦੇ ਜਿਹੜੇ। ਚੰਦਨ ਬਣ ਜਾਂਦੇ ਨੇ, ਚੰਦਨ ਕੋਲ ਵਸਦੇ ਜਿਹੜੇ। ਚੰਦਨ ਬਣ ਜਾਂਦੇ ਨੇ, ਚੰਦਨ ਕੋਲ ਵਸਦੇ ਜਿਹੜੇ। ਚੰਦਨ ਬਣ ਜਾਂਦੇ ਨੇ, ਚੰਦਨ ਕੋਲ ਵਸਦੇ ਜਿਹੜੇ।
ਚੰਦਨ। ਕਦੇ ਸੁਣਿਆ ਵੀ ਰਿੰਡ ਦੀ ਲੱਕੜੀ ਦਾ ਕੋਈ ਫਰਨੀਚਰ ਬਣਿਆ ਹੋਵੇ? ਰਿੰਡ ਕਿਸੇ ਵੀ ਕੰਮ ਦਾ ਨਹੀਂ। ਮਹਾਰਾਜ ਕਹਿੰਦੇ, ਪਰ ਮੇਰੀ ਵੀ ਕਦਰ ਹੋ ਗਈ, ਕਿਉਂਕਿ ਮੈਂ ਚੰਦਨ ਕੋਲੇ ਨਿਵਾਸ ਕੀਤਾ ਹੈ। ਮੇਰੇ ਵਿੱਚੋਂ ਖੁਸ਼ਬੂ ਆਉਣ ਲੱਗੀ ਚੰਦਨ ਦੀ। ਇਹ ਕਿਰਪਾ ਅਕਾਲ ਪੁਰਖ ਪਰਮਾਤਮਾ ਕਰਦਾ ਹੈ। ਗੁਰਮੁਖੋ, ਰਿੰਡ ਦੇ ਵਿੱਚੋਂ ਖੁਸ਼ਬੂ ਆਉਣ ਲੱਗ ਜਾਂਦੀ ਹੈ ਚੰਦਨ ਦੀ, ਪਰ ਉਸੇ ਜੰਗਲ ਦੇ ਵਿੱਚ ਮਹਾਰਾਜ ਕਹਿੰਦੇ ਕਿਹੋ ਜਿਹਾ ਦਰਖਤ ਖੜਾ ਹੈ, ਚਾਹੇ ਚੰਦਨ ਦੀ ਜੜ ਵਿੱਚ ਕਿਉਂ ਨਾ ਖੜਾ ਹੋਵੇ, ਕਹਿੰਦੇ ਉਹਦੇ ਵਿੱਚੋਂ ਖੁਸ਼ਬੂ ਨਹੀਂ ਆਉਂਦੀ।